ਮੈਂ ਇਹ ਗੱਲ ਕਹਿਣਾ ਜੀ ਮੈਂ ਸਾਬਕਾ ਸਰਪੰਚ ਸਾਹਬ ਸਿੰਘ ਪਿੰਡ ਇਨਾ ਕਿੜਾ ਮੈਂ ਸਾਰੀ ਪਬਲਿਕ ਨੂੰ ਸਾਰੀ ਜਨਤਾ ਨੂੰ ਇਹ ਬੇਨਤੀ ਕਰਦਾ ਹੈ ਵੀ ਕੋਈ ਕਿਸੇ ਪਿੰਡ ਦੇ ਵਿੱਚ ਵੀ ਪਾਰਟੀ ਬਾਜ਼ੀ ਨਾ ਬਣਾਓ ਪਾਰਟੀ ਬਾਜ਼ੀ ਤੋਂ ਉੱਪਰ ਉੱਟ ਕੇ ਸਾਰੇ ਸਰਬਸੰਮਤੀ ਕਰੋ ਇਹਦੇ ਵਿੱਚ ਆਪਣੀ ਭਲਾਈ ਹੈ ਤੇ ਨਸ਼ਿਆਂ ਨੂੰ ਜਿਹੜਾ ਕੋੜ ਏ ਉਹ ਆਪਾਂ ਇਕੱਠੇ ਹੋ ਕੇ ਇਹਨੂੰ ਨਸ਼ੇ ਨੂੰ ਮੁਕਾਈਏ ਇਹ ਸਾਡੀ ਸਰਕਾਰ ਅਗੇ ਬੇਨਤੀ ਆ ਵੀ ਜਿਹੜਾ ਤੁਸੀਂ 5 ਲੱਖ ਰੁਪਈਆ ਪੰਚਾਇਤਾਂ ਨੂੰ ਕਿਹਾ ਹੈ ਉਹ ਸਾਨੂੰ ਬਾਕੀ ਜਿਹੜਾ ਟਾਈਮ ਸਰ ਦੇਣਾ ਦੂਜਾ ਢਾਣੀਆਂ ਨੂੰ ਐਂਟਰਲੋਕ ਟੈਲਾਂ ਦੀ ਖਰਚ ਜੇ ਆ ਹੋਰ ਸਾਡਾ ਪੰਚਾਇਤ ਘਰ ਵੀ ਨਹੀਂ ਬਣਿਆ ਸਾਡੇ ਕੋਲ ਜਗ੍ਹਾ ਮੌਜੂਦ ਹੈ ਸਾਨੂੰ ਦੂਜਾ ਕੋਈ ਹਸਪਤਾਲ ਦੀ ਵੀ ਸਾਨੂੰ ਸੂਰਤ ਦਿੱਤੀ ਜਾਵੇ ਇਸ ਲਈ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਆ ਅਸੀਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਚਾਰ ਸਰਪੰਚ ਖੜੇ ਆ ਹਾਬਕਾ ਤੇ ਜਿਹੜਾ ਅੱਜ ਅਸੀਂ ਮੌਜੂਦਾ ਚੁਣਿਆ ਹੈ ਇਸ ਕਰਕੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਵੀ ਤੁਸੀਂ ਸਾਰੀ ਜਿਹੜੀ ਜਨਤਾ ਹੈ ਉਹਨੂੰ ਇਹ ਬੇਨਤੀ ਕਰਦੇ ਆ ਵੀ ਸਰਬਸੰਮਤੀ ਨਾਲ ਦੀ ਰੀਜ ਨੀਗੀ ਤੇ ਪਿੰਡਾਂ ਦੇ ਵਿੱਚ ਥਪਾਕ ਨਾ ਰਹੀਏ ਤੇ ਨਸ਼ੇ ਪੱਤੇ ਦੇ ਕੋੜ ਤੋਂ ਮੁਕਾਈਏ ਮੇਰਾ ਜੀ ਨਾਮ ਨਿਰਮਲ ਸਿੰਘ ਪਿੰਡ ਇਨਾਘੜਾ ਢਾਣੀ ਸਾਡੇ ਗੁਰੂ ਕਾਸਤ ਪੰਚਾਇਤ ਆ ਜੀ ਸਾਡੀ ਸਾਰੀ ਸੰਗਤ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ ਵੋਟਰਾਂ ਨੇ ਸਾਡੇ ਭਰਾਵਾਂ ਨੇ ਚਾਚਿਆਂ ਤਾਇਿਆਂ ਨੇ ਛੋਟੇ ਭਰਾਵਾਂ ਨੇ ਤੇ ਅਸੀਂ ਬਹੁਤ ਖੁਸ਼ ਹਾਂ ਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਹੜੇ ਅਧੂਰੇ ਕੰਮ ਆ ਸਾਡੀ ਸਮੁੱਚੀ ਪੰਚਾਇਤ ਜਿਹੜੀ ਰਲ ਮਿਲ ਕੇ ਸਾਰੇ ਕੰਮ ਜਿਹੜੇ ਵੀ ਕਦੂਰੇ ਕੰਮ ਆ ਪਹਿਲੀ ਧਾਰ ਤੇ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦਾ ਵਿਸ਼ਵਾਸ ਦਿਵਾਉਣੇ ਆ ਵੀ ਜਿਹੜਾ ਹੈ ਤੁਹਾਡੇ ਬੰਦੀ ਤੋਂ ਉੱਠ ਕੇ ਜਿਹੜਾ ਹੈ ਆਪਸੀ ਭਾਈਚਾਰੇ ਨੂੰ ਕਾਇਮ ਰੱਖਣ ਲਈ ਜਿਹੜਾ ਕੰਮ ਕਰਦੇ ਆ ਤੁਹਾਡੇ ਬੰਦੀ ਦਾ ਸਾਡੇ ਹੈ ਹੀ ਨਹੀਂ ਜੀ ਪਹਿਲ ਦੀ ਮੇਨ ਗੱਲ ਤਾਂ ਸਾਰਾ ਸਾਡਾ ਆਪਦਾ ਪਰਿਵਾਰ ਹੈ ਸ਼੍ਰੀਕਾ ਜੀ ਸਾਡਾ ਕੋਈ ਇਹਦੇ ਵਿੱਚ ਧੜੇਬੰਦੀ ਵਾਲੀ ਗੱਲ ਨਹੀਂ ਸਾਰੇ ਰਲ ਮਿਲ ਕੇ ਚੱਲਾਂਗੇ ਤੇ ਵਧੀਆ ਵਿਕਾਸ ਕਰਾਵਾਂਗੇ ਕਿਸ ਤਰ੍ਹਾਂ ਦਾ ਮੇਨ ਮੁੱਦਾ ਲੈ ਕੇ ਚੱਲੇ ਹੋਗੇ ਵੀ ਕਿਹੜੇ ਕਿਹੜੇ ਕੰਮ ਆ ਜਿਹੜੇ ਪਿੰਡ ਦੇ ਰਹਿ ਅਧੂਰੇ ਰਹਿ ਗਏ ਹੋਣੇ ਜਿਹੜੇ ਕੰਮ ਕੋਈ ਵੀ ਜਿਵੇਂ ਸਾਡੇ ਇੰਟਰਲੌਕ ਦਾ ਹੀ ਜਾਂ ਸਾਡੇ ਕੋਈ ਮੁਹੱਲਾ ਕਲੀਨਿਕ ਜਿਵੇਂ ਸਰਕਾਰ ਨੇ ਕਿਹਾ ਹੈ ਕਿ ਜੇ ਜੀ ਸਹਿਮਤੀ ਹੁੰਦੀ ਹੈ ਜਾਂ ਸਟੇਡੀਅਮ ਦਾਾਂਗੇ ਜਾਂ ਮਤਲਬ ਮੁਹੱਲਾ ਕਲੀਨਿਕ ਜੇ ਸਾਨੂੰ ਦੇਣਗੇ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਸਰਕਾਰ ਦਾ ਤੇ ਜਿਹੜੇ ਵੀ ਦੂਰੇ ਕੰਮ ਕਿਸੇ ਵੀ ਰਕਮ ਦੇ ਕੋਈ ਵੀ ਕੰਮ ਹੈ ਚਲੋ ਸਾਡੀ ਪੰਚਾਇਤ ਬਣੀ ਆ ਤੇ ਸਾਰੇ ਨਾਲ ਮਿਲ ਕੇ ਜਿਹੜੇ ਵੀ ਕੰਮ ਅਧੂਰੇ ਆ ਸੀ ਕਰਾਂਗੇ ਹਾਂ ਬਾਈ ਕੀ ਨਾ ਆਪਣਾ ਤੇ ਜੜੀ ਸਰਬਸੰਤੀ ਨਾਲ ਪੰਚਾਇਤ ਬਣਾਈ ਹੈ ਕੀ ਕਰਨਾ ਚਾਹੁੰਦੇ ਜਿਹੜੀ ਸਾਡੀ ਹੁਣ ਪੰਚਾਇਤ ਬਣੀ ਆ ਢਾਣੀ ਗੁਰੂ ਕੇ ਅਸਲ ਪਿੰਡ ਇਨਾ ਖੇੜਾ ਬਣੀ ਆ ਇਹਦੋਂ ਪਹਿਲਾਂ ਮੈਂ ਸਰਪੰਚਾਂ ਤੇ ਹੁਣ ਮੇਰਾ ਭਰਾ ਛੋਟਾ ਸਰਪੰਚ ਬਣ ਗਿਆ ਸਰਦਾਰ ਨਿਰਮਲ ਸਿੰਘ ਸਨੂਕ ਸਰਦਾਰ ਮਹਿੰਦਰ ਸਿੰਘ ਜੀ ਜਿਹੜੇ ਮੇਥੋਂ ਕੋਈ ਤਰੁੱਟੀਆਂ ਕੋਈ ਕੰਮ ਰਹਿ ਗਿਆ ਉਹ ਜਿਹੜੇ ਦੂਰੇ ਕੰਮ ਆ ਉਹ ਹੁਣ ਵੀਰਜੀ ਹੁਣੀ ਪੂਰੇ ਕਰਨਗੇ ਕਿ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਚੱਲੇ ਹੈਗੇ ਅਬ ਜਨਰੇਟ ਪਹਿਲਾਂ ਵੀ ਤੁਸੀਂ ਮੁੱਦੇ 28 ਸੀਗੇ 58 ਅਸੀਂ ਮੁੱਦੇ ਇੱਕ ਤਾਂ ਪਹਿਲ ਤੇ ਮੁੱਦਾ ਸਾਡਾ ਭਾਈਚਾਰਾ ਦੂਜਾ ਮੁੱਦਾ ਸਾਡਾ ਨਸ਼ਿਆਂ ਦਾ ਵੀ ਨਸ਼ਿਆਂ ਤੋਂ ਰਹਿਤ ਹੋਵੇ ਕਿੰਨੇ ਵੱਲੋਂ ਮੈਂਬਰ ਜਿਹੜੇ ਸਰਬਸੰਤੀ ਨਾਲ ਸਾਡੇ ਸਰਬਸੰਤੀ ਨਾਲ 5 ਮੈਂਬਰ ਤੇ ਸਾਡੇ ਸਰਪੰਚ ਸਾਹਿਬ ਚੁਣੇ ਗਏ ਨੇ ਜਿਵੇਂ ਅੱਜ ਪੰਜਾਬ ਜੇ ਚੋਣ ਜਿਵੇਂ ਮਤਲਬ ਲਾਗੂ ਹੋਣੇ ਕੱਲ ਤੋਂ ਜਿਵੇਂ ਕਾਗੇ ਪਰੇ ਜਾ ਪਹਿਲੇ ਜਿਹੜੇ ਤੂੰ ਸਭ ਤੋਂ ਪਹਿਲਾਂ ਜिले ਤੁਸੀਂ ਬੁਲਾਈਓ ਕੀ ਅੱਗੇ ਮਤਲਬ ਲੋਕਾਂ ਨੂੰ ਕਹਿਆ ਪਿੰਡਾਂ ਦੇ ਵਿੱਚ ਕੀ ਅਸੀਂ ਲੋਕਾਂ ਨੂੰ ਇਹੋ ਸੇਧ ਦਿੰਨੇ ਆ ਵੀ ਹਰ ਥਾਂ ਤੇ ਸਰਬਸੰਮਤੀ ਨਾਲ ਚੱਲੋ ਨਸ਼ਿਆਂ ਤੋਂ ਰਹਿਤ ਕਰੋ ਪੰਜਾਬ ਨੂੰ